ਬੀਤੇ ਕੱਲ ਸ਼ੁਭਕਰਨ ਦੀ ਮੌਤ ਹੋਈ ਹੈ। ਖਨੌਰੀ ਬਾਰਡਰ ਉੱਪਰ ਇਹ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਇਲਜ਼ਾਮ ਲੱਗ ਰਿਹਾ ਹੈ ਕਿ ਉਧਰੋਂ ਗੋਲੀ ਚੱਲੀ ਹੈ, ਮਤਲਬ ਕਿ ਪੈਰਾਮਿਲਟਰੀ ਫੋਰਸਸ ਤੇ Haryana ਪੁਲਿਸ ਨੇ ਮਿਲ ਕੇ ਗੋਲੀ ਚਲਾਈ ਹੈ, ਜਿਸ ਦੇ ਕਰਕੇ ਸ਼ੁਭਕਰਨ ਦੀ ਮੌਤ ਹੋਈ। ਇਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ। ਹਰਿੰਦਰਪਾਲ ਸਿੰਘ advocate ਮੇਰੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਪਟੀਸ਼ਨ ਪਾਈ ਹੈ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਪਟੀਸ਼ਨ ਪਾਈ ਹੈ, ਸ਼ੁਭਕਰਨ ਦੀ ਮੌਤ ਦਾ ਜ਼ਿੰਮੇਵਾਰ ਪੈਰਾਮਿਲਟਰੀ ਫੋਰਸਸ ਤੇ Haryana ਪੁਲਿਸ ਨੂੰ ਦੱਸਿਆ। ਕੀ ਕੁਝ ਹੋਰ ਪਟੀਸ਼ਨ ਦੇ ਵਿੱਚ ਹੈ?
ਅਸੀਂ ਪਟੀਸ਼ਨ ਦੇ ਵਿੱਚ ਇੱਕ ਤਾਂ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਦੀ ਡਿਮਾਂਡ ਕੀਤੀ ਹੈ by some retired High Court judge, ਕਿਉਂਕਿ ਸਾਨੂੰ Punjab ਪੁਲਿਸ ਤੇ ਬਿਲਕੁਲ ਵੀ ਭਰੋਸਾ ਨਹੀਂ ਹੈ। Punjab ਪੁਲਿਸ ਨੇ ਅੱਜ ਤੱਕ ਜਿਹੜਾ ਹੈ ਕੋਈ ਐਕਸ਼ਨ ਨਹੀਂ ਲਿਆ। ਜਿਸ Punjab ਦੇ ਵਿੱਚ ਵੜ ਕੇ Punjab ਦੇ ਕਿਸਾਨਾਂ ਦੇ ਅਤਿਆਚਾਰ ਹੋਇਆ, ਤਸ਼ੱਦਦ ਹੋਈ, ਤੇ Punjab ਪੁਲਿਸ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਉਹਨਾਂ ਤੇ ਸਾਨੂੰ ਬਿਲਕੁਲ ਭਰੋਸਾ ਨਹੀਂ ਹੈ। ਅਸੀਂ ਕਿਹਾ ਕਿ ਰਿਟਾਇਰਡ ਹਾਈ ਕੋਰਟ ਜੱਜ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਦੂਜੀ ਜਿਹੜੀ ਹੈ ਟਰੈਕਟਰ ਦੀ ਗੱਲ ਹੋਈ ਸੀ ਵੀ ਟਰੈਕਟਰ ਜਿਹੜਾ ਕਿਸਾਨ ਲੈ ਕੇ ਦਿੱਲੀ ਜਾ ਰਹੇ ਨੇ, ਅਸੀਂ ਉਹਦੇ 'ਚ ਹਾਈਲਾਈਟ ਕੀਤਾ ਹੈ ਕਿ ਜਰਮਨੀ, ਸਵੀਡਨ, ਹੋਰ ਕੰਟਰੀ ਨੇ, ਗ੍ਰੀਸ ਹੈ, ਸਾਰੀ ਕੰਟਰੀ, ਰੋਮਾਨੀਆ, ਉੱਥੇ ਸਾਰੀ ਜਗ੍ਹਾ ਪ੍ਰੋਟੈਸਟ ਹੋ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਹੀ ਪ੍ਰੋਟੈਸਟ ਹੋਏ ਨੇ, ਫਾਰਮਰਸ ਨੇ ਕੀਤੇ ਨੇ ਔਰ ਸਭ ਤੋਂ ਕਾਮਨ ਗੱਲ ਹੈ ਟਰੈਕਟਰ ਦੇ ਨਾਲ ਕੀਤੇ ਨੇ। ਤੇ ਅਸੀਂ ਕੋਰਟ ਨੂੰ ਇਹ ਵੀ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਟਰੈਕਟਰ ਜਿਹੜਾ ਹੈ ਫਾਰਮਰ ਦਾ ਦੂਜਾ ਪੁੱਤ ਹੈ ਤੇ ਇਹਦੇ ਵਿੱਚ ਕੋਈ ਵੀ ਇਲੀਗੈਲਿਟੀ ਨਹੀਂ ਹੈ ਅਗਰ ਉਹ ਲੈ ਕੇ ਜਾਂਦੇ ਨੇ। ਮੋਟਰ ਵਹੀਕਲ ਐਕਟ ਦੀ ਵਾਇਲੇਸ਼ਨ ਹੈ, ਪਰ ਅਗਰ ਮੋਟਰ ਵਹੀਕਲ ਐਕਟ ਦੀ ਵਾਇਲੇਸ਼ਨ ਕਰੀਏ, ਉਹ ਵਾਇਲੇਸ਼ਨ ਬਾਅਦ ਦੀ ਗੱਲ ਹੈ। ਪਹਿਲਾਂ ਜਿਹੜਾ Haryana ਸਰਕਾਰ ਨੇ ਜਿਹੜਾ ਬਲੌਕੇਡ ਕੀਤਾ ਹੋਇਆ ਹੈ, ਉਹ ਬਲੌਕੇਡ ਨੈਸ਼ਨਲ ਹਾਈਵੇ ਐਕਟ ਦੇ ਅੰਡਰ ਆਫੈਂਸ ਹੈ ਤੇ ਕਿਉਂ ਨਾ ਕਿਸਾਨਾਂ ਤੋਂ ਪਹਿਲਾਂ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਨੰਬਰ 1। ਨੰਬਰ 2, ਦੂਸਰੀ ਗੱਲ ਜਿਹੜੀ ਇਹ ਕਹਿੰਦੇ ਵੀ ਪਬਲਿਕ ਟਰਾਂਸਪੋਰਟ ਤੋਂ ਜਾਣ, ਜਿਹੜੇ ਸਾਡੇ ਕਰਨਾਟਕਾ ਦੇ ਕਿਸਾਨ ਦਿੱਲੀ ਆ ਰਹੇ ਸੀ, ਉਹ ਤਾਂ ਪਬਲਿਕ ਟਰਾਂਸਪੋਰਟ ਤੋਂ, ਰੇਲ ਤੋਂ ਆ ਰਹੇ ਸੀ। ਉਹਨਾਂ ਨੂੰ ਮੱਧ ਪ੍ਰਦੇਸ਼ ਉਤਾਰ ਕੇ ਉਹਨਾਂ ਨਾਲ ਬਰੂਟੈਲਿਟੀ ਹੋਈ। ਉਹਨਾਂ 'ਚ ਇੱਕ ਲੇਡੀ ਜਿਹੜੇ ਲੀਡਰ ਸਨ, ਉਹਨਾਂ ਦੇ ਹੈਡ ਇੰਜਰੀ ਵੀ ਆਈ ਤੇ ਉਹਦਾ ਪਬਲਿਕ ਟਰਾਂਸਪੋਰਟ ਯੂਜ਼ ਕਰ ਰਹੇ ਸਨ। ਫਿਰ ਉੱਥੇ ਕੀ ਗਿਆ, ਉੱਥੇ ਕੀ ਆਰਗੂਮੈਂਟ ਹੈ ਇਹਦੇ ਸਰਕਾਰ ਦਾ?
ਤੁਸੀਂ ਜਿਹੜੇ ਗਰਾਊਂਡ ਦਾ ਜ਼ਿਕਰ ਕੀਤਾ ਕਿ ਯੂਰਪ 'ਚ ਪ੍ਰੋਟੈਸਟ ਹੋ ਰਿਹਾ, ਜਰਮਨੀ 'ਚ ਪ੍ਰੋਟੈਸਟ ਹੋ ਰਿਹਾ, ਅਲੱਗ-ਅਲੱਗ ਜਗ੍ਹਾ ਤੇ ਟਰੈਕਟਰ ਦੇ ਨਾਲ ਫਾਰਮਰ ਹੈ ਜਿਹੜੇ ਪ੍ਰੋਟੈਸਟ ਕਰ ਰਹੇ ਆ, ਪਰ ਉਹਨਾਂ ਦੇ ਕਾਨੂੰਨ ਆਪਣੇ ਕਾਨੂੰਨ ਹੈ, ਹਿੰਦੁਸਤਾਨ ਦਾ ਕਾਨੂੰਨ ਆਪਣਾ ਕਾਨੂੰਨ ਹੈ। ਤੁਸੀਂ ਖੁਦ ਹੀ ਦੱਸਤਾ ਕਿ ਮੋਟਰ ਵਹੀਕਲ ਐਕਟ ਦੀ ਵਾਇਲੇਸ਼ਨ ਹੈਗੀ ਹੈ।
At the best ਅਗਰ ਤੁਸੀਂ ਇੱਕ ਹੋਰ ਗੱਲ ਦੱਸਾਂ, ਯੂਰਪ ਦੇ ਵਿੱਚ ਜਿਹੜਾ ਟਰੈਕਟਰ ਹੈ ਯੂਰਪ 'ਚ, ਤੁਸੀਂ ਇਨ ਰੂਟੀਨ ਉਹਨੂੰ ਸੜਕ ਤੇ ਨਹੀਂ ਲਿਜਾ ਸਕਦੇ। ਉਹਦੇ ਰੂਲ ਸਾਡੇ ਨਾਲੋਂ ਸਖਤ ਨੇ। It is other way round. ਸਾਡਾ ਟਰੈਕਟਰ ਲਿਜਾਣ ਤੇ ਕੋਈ ਵਾਇਲੇਸ਼ਨ ਨਹੀਂ ਹੈ ਜਿਹੜਾ ਨੈਸ਼ਨਲ ਹਾਈਵੇ ਤੇ। ਟਰੈਕਟਰ 'ਚ ਤੁਸੀਂ ਪੈਸੇਂਜਰ ਨਹੀਂ ਲੈ ਜਾ ਸਕਦੇ। It's only rule is ਕਿ ਟਰੈਕਟਰ ਤੁਸੀਂ ਪੈਸੇਂਜਰ ਨਹੀਂ ਲਾ ਸਕਦੇ। ਠੀਕ ਹੈ, ਕੋਈ ਗੱਲ ਨਹੀਂ, ਅਸੀਂ ਇੱਕ ਇੱਕ ਬੰਦਾ ਇੱਕ ਟਰੈਕਟਰ ਤੇ ਚਲਾ ਜਾਊਗਾ।
ਸ਼ੁਭਕਰਨ ਦੀ ਮੌਤ ਨੂੰ ਲੈ ਕੇ ਕੀ ਤੁਸੀਂ ਦਾਅਵਾ ਪਟੀਸ਼ਨ ਦੇ ਵਿੱਚ ਕੀਤਾ ਹੈਗਾ? ਕੀ ਕੁਝ ਉਹਦੇ ਨਾਲ ਤੁਸੀਂ ਆਧਾਰ ਲਗਾਏ, ਕੀ ਗਰਾਊਂਡ ਉਸ ਨੂੰ ਬਣਾਇਆ?
ਅਸੀਂ ਜਿਹੜੀ ਉਹਦੀ ਸ਼ੁਭਕਰਮਨ ਦੀ ਡੈੱਡ ਬਾਡੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਰਕੂਲੇਟ ਹੋਈ ਹੈ, ਉਹਦੇ ਵਿੱਚ ਉਹਦੇ ਸਿਰ ਦੇ ਵਿੱਚ ਪਿੱਛੇ ਇਸ ਸਾਈਡ ਤੇ ਐਂਟਰੀ ਵੂੰਡ ਹੈ। ਐਂਟਰੀ ਵੂੰਡ ਕੀ ਹੁੰਦਾ ਕਿ ਜਿੱਥੋਂ ਗੋਲੀ ਅੰਦਰ ਜਾਂਦੀ ਹੈ, ਗੋਲੀ ਅੰਦਰ ਜਾਂਦੀ ਹੈ, ਉੱਥੇ ਇੱਕ ਹੋਲ ਹੋ ਜਾਂਦਾ, ਮੋਰਾ ਹੁੰਦਾ, ਜਿਹਨੂੰ ਐਂਟਰੀ ਵੂੰਡ ਕਹਿੰਦੇ ਆ। ਸੋ ਐਂਟਰੀ ਵੂੰਡ ਦਾ ਮਤਲਬ ਹੈ ਕਿ ਕੋਈ ਨਾ ਕੋਈ ਉਹਦੇ ਵਿੱਚ ਅੰਦਰ ਗੋਲੀ ਗਈ ਹੈ।
ਉਹ ਜੋ ਵੀ ਹੈ, ਉਹ ਜੁਡੀਸ਼ੀਅਲ ਇਨਕੁਆਇਰੀ ਹੋਏਗੀ, ਉਹਦੇ 'ਚ ਹੀ ਜਾਂਚ ਹੋ ਪਾਏਗੀ ਉਹਦੀ, ਕਿਉਂਕਿ Punjab ਸਰਕਾਰ ਨੇ ਪਰਚਾ ਦਰਜ ਨਹੀਂ ਕੀਤਾ ਤੇ ਇਸ ਕਰਕੇ ਆਪਾਂ ਨੂੰ ਉਮੀਦ ਨਹੀਂ ਸੀ। ਸੋ ਅਸੀਂ ਕਹਿੰਦੇ ਹਾਂ ਵੀ ਹਾਈ ਕੋਰਟ ਜੱਜ ਇਹਦੀ ਜਾਂਚ ਕਰੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ, ਉਹਦੀ ਮੌਤ ਕਿੱਦਾਂ ਹੋਈ ਹੈ।
ਮੈਡੀਕਲ ਰਿਪੋਰਟ ਦੇ ਵਿੱਚ ਕੀ ਉਸ ਦੇ ਵਿੱਚ ਲਿਖਿਆ ਗਿਆ ਉਹਦੀ?
ਸਰ, ਮੈਡੀਕਲ ਰਿਪੋਰਟ ਐਕਚੁਅਲੀ ਕੀ ਹੈ ਕਿ ਪੋਸਟਮਾਰਟਮ ਰਿਪੋਰਟ ਜਿਹੜੀ ਆ, ਉਹ ਪਬਲਿਕ ਨੂੰ ਹਜੇ ਸਾਨੂੰ ਕਿਸੇ ਨੂੰ ਨਹੀਂ ਮਿਲਦੀ, ਉਹ ਪਹਿਲਾਂ ਪੁਲਿਸ ਨੂੰ ਮਿਲੇਗੀ। ਹਜੇ ਤੱਕ ਸਾਨੂੰ ਮਿਲੀ ਨਹੀਂ ਹੈ। ਪਰ ਜੋ ਪ੍ਰਾਈਮਾ ਫੇਸ਼ੀਆ ਓਪੀਨੀਅਨ ਹੈ ਬੋਰਡ ਦੇ, ਉਸ ਟਾਈਮ ਜਦੋਂ ਡਾਕਟਰ ਨੇ ਕਿਹਾ ਸਾਰਿਆਂ ਦੇ, ਉਹ ਵੀਡੀਓ ਸਰਕੂਲੇਟ ਹੋ ਰਹੇ ਨੇ ਵੀ ਇਹਦੇ ਸਿਰ 'ਚ ਗੋਲੀ ਵੱਜੀ ਹੈ, ਉਹ that is to be ascertained ਹੁਣ।
ਕੀ ਨਹੀਂ, ਤੁਸੀਂ ਤਾਂ ਪੇਸ਼ੇ ਤੋਂ ਵਕੀਲ ਹੋ ਤੇ ਜੋ Haryana ਪੁਲਿਸ ਕਹਿ ਰਹੀ ਹੈ, ਦਾਅਵਾ ਕਰ ਰਹੀ ਹੈ ਕਿ ਅਸੀਂ ਕੁਝ ਥਾਵਾਂ ਤੇ ਪਲਾਸਟਿਕ ਬੁਲਟ ਯੂਜ਼ ਕੀਤੀਆਂ, ਉਹ ਵੀ ਇਸ ਕਰਕੇ ਕਿਉਂਕਿ ਪ੍ਰੋਟੈਸਟਰ ਹਾਵੀ ਹੋ ਰਹੇ ਸੀਗੇ, ਇਸ ਕਰਕੇ ਯੂਜ਼ ਕੀਤੀਆਂ, ਹੋਰ ਕੋਈ ਅਸੀਂ SLR ਨਹੀਂ ਚਲਾਈ, ਹੋਰ ਕੋਈ ਅਸੀਂ ਬੁਲਟ ਚਲਾਈ ਨਹੀਂ ਉੱਥੇ।
ਸਰ, ਫਿਰ ਇਨਕੁਆਇਰੀ ਤੋਂ ਕਿਉਂ ਭੱਜ ਰਹੇ ਨੇ? ਕਰਨ ਦਿਓ ਇਨਕੁਆਇਰੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਪਲਾਸਟਿਕ ਬੁਲੇਟ ਜਿਹੜੀ ਸਾਡੀ ਪਲਾਸਟਿਕ ਬੁਲੇਟ ਜਿਹੜੀ ਹੈ, ਉਹ ਜਦ ਕਿਤੇ ਵੱਜਦੀ ਹੈ ਤੇ ਮੈਲਟ ਹੋ ਜਾਂਦੀ ਹੈ। ਬੇਸਿਕਲੀ ਕੀ ਹੈ ਕਿ ਉਹ ਤੁਹਾਨੂੰ ਦਰਦ ਕਰਦੀ ਹੈ, ਸੜਨ ਕਰਦੀ ਹੈ, ਪਰ ਉਹ ਐਂਟਰੀ ਵੂੰਡ ਨਹੀਂ ਕਰ ਸਕਦੀ। ਔਰ ਦੂਜੀ ਗੱਲ ਹੈ, ਸਾਡੀ ਜਿਹੜੀ ਸਿਰ ਦੀ ਹੱਡੀ ਹੁੰਦੀ ਹੈ, ਬਹੁਤ ਸਖਤ ਹੁੰਦੀ ਹੈ। ਇਹ ਐਦਾਂ ਨਹੀਂ ਹੈ ਵੀ ਕੋਈ ਪਲਾਸਟਿਕ ਦੀ ਬੁਲਟ ਅੰਦਰ ਵੜ ਗਈ। ਨੋ, it is impossible ਕਿ ਇੱਥੋਂ ਪਲਾਸਟਿਕ ਦੀ ਬੁਲੇਟ ਅੰਦਰ ਵੜ ਜਾਏਗੀ। It has to be ਜਿਹੜੀ ਹੈ ਉਹ ਪ੍ਰੋਪਰ ਜਿਹੜੀ ਹੈ SLR ਦੀ ਹੀ ਗੋਲੀ ਲੱਗ ਰਹੀ ਹੈ, ਕਿਉਂਕਿ ਜਿੰਨਾ ਵੱਡਾ ਜ਼ਖਮ ਹੈ, ਇਹ ਨਾਰਮਲ ਬੁਲੇਟ ਰਿਵਾਲਵਰ ਦੀ ਨਹੀਂ ਹੈ, ਇਹ ਪੱਕਾ ਕਿਸੇ SLR ਜਾਂ ਕਿਸੇ ਵੈਪਨ ਦੀ ਹੈ।
ਤੁਸੀਂ ਪੈਲਟ ਬੁਲਟ ਦਾ ਵੀ ਦਾਅਵਾ ਕੀਤਾ ਕੋਰਟ ਦੇ ਵਿੱਚ, ਕੀ ਕੁਝ ਸਬੂਤ ਸੌਂਪੇ, ਕੋਈ ਰੱਖਿਆ ਤੁਸੀਂ ਤੱਥ ਰੱਖੇ?
ਨਹੀਂ, ਪੈਲੇਟ, ਅਸੀਂ ਪੈਲੇਟ ਜਿਹੜਾ ਹੈ, ਪੈਲੇਟ ਦੇ ਉਹ ਤਾਂ ਸਾਰਾ ਕੁਝ ਹੈ, ਮਟੀਰੀਅਲ ਔਨ ਰਿਕਾਰਡ ਹੈ ਕਿ ਪੈਲੇਟ ਗਨ ਯੂਜ਼ ਹੋ ਰਹੀ ਹੈ। ਅਸੀਂ ਕਿਹਾ ਕਿ 2017 ਦੇ ਵਿੱਚ ਜੰਮੂ ਕਸ਼ਮੀਰ ਬਾਰ ਐਸੋਸੀਏਸ਼ਨ ਨੇ ਸੁਪਰੀਮ ਕੋਰਟ ਗਈ ਸੀ, ਉਹਦੇ ਵਿੱਚ ਕੋਰਟ ਨੇ ਕਿਹਾ ਸੀ ਕਿ ਪੈਲੇਟ ਗਨ ਜਿਹੜੀ ਹੈ, it is not to be used indiscriminately, ਵੀ ਇਹਨੂੰ ਸਿਰਫ 17, ਹਾਂ, 17 ਦੇ ਵਿੱਚ ਆਇਆ ਸੀ, 16 ਤੋਂ।
ਸ਼ਾਇਦ 2016 ਚ ਯੂਜ਼ ਹੋਈ ਸੀ ਕਸ਼ਮੀਰ, 16 ਚ ਯੂਜ਼ ਹੋਈ ਸੀ ਸ਼ਾਇਦ। ਹਾਂ।
ਤੇ ਉਹ ਅਸੀਂ ਕਿਹਾ ਕਿ ਜਿਹੜੀ ਪੈਲੇਟ ਗਨ ਹੈ, ਬਾਰ-ਬਾਰ ਯੂਜ਼ ਹੋ ਰਹੀ ਹੈ, ਉਹਦੇ ਤੇ ਜਾਂਚ ਹੋਣੀ ਚਾਹੀਦੀ ਹੈ। ਅਸੀਂ ਤਾਂ ਹੀ ਜਾਂਚ ਦੀ ਮੰਗ ਕਰ ਰਹੇ ਨਾ। ਦੇਖੋ, ਮੈਂ I am not investigating officer. Police ਹੈ ਜਿਹੜੀ, ਜਿਹਨੇ ਕਰਨਾ ਸੀ ਕਾਰਵਾਈ, they are in bed with BJP government, they are not doing it. ਜੇ Punjab ਸਰਕਾਰ, Punjab ਪੁਲਿਸ, ਉਹ ਕੁਝ ਕਰ ਨਹੀਂ ਰਹੇ। ਮੀਨਸ ਜਿਹੜੇ ਨੇ ਮੇਰੇ ਕੋਲ ਤਾਂ ਲਿਮਿਟਿਡ ਨੇ। ਸਾਡੇ ਕੋਲ ਰਿਕੋਰਸ ਕੀ ਹੈ? ਜਦ ਪੁਲਿਸ ਕਾਰਵਾਈ ਨਹੀਂ ਕਰ ਰਹੀ ਸੀ ਤੇ ਕੋਰਟ ਹੀ ਜਾਵਾਂਗੇ। ਅਸੀਂ ਕਹਿ ਰਹੇ ਹਾਂ ਵੀ ਰਿਟਾਇਰਡ ਹਾਈ ਕੋਰਟ ਜੱਜ ਤੋਂ ਕਰਵਾ ਲਓ। ਅਗਰ Haryana ਸਰਕਾਰ ਇਮਾਨਦਾਰ ਹੈ, ਜੋ ਕਹਿ ਰਹੇ ਨੇ, ਅਗਰ ਉਹਨਾਂ ਨੂੰ ਕੁਝ ਛੁਪਾਉਣ ਵਾਸਤੇ ਨਹੀਂ ਹੈ, they will come and say ਕਿ ਯੈਸ, ਰਿਟਾਇਰਡ ਹਾਈ ਕੋਰਟ ਜੱਜ ਤੋਂ ਕਰਵਾ ਲਓ।
ਕੋਈ FIR ਦਰਜ ਕਰਨ ਦੀ ਮੰਗ ਕੀਤੀ ਤੁਸੀਂ ਕਿ FIR launch ਕੀਤੀ ਜਾਵੇ?
ਅਸੀਂ ਸਾਰੀ ਡਿਮਾਂਡ ਕੀਤੀ ਹੈ ਕਿ ਹਾਈ ਕੋਰਟ ਜੱਜ ਤੋਂ ਇਨਕੁਆਇਰੀ ਹੋਣ ਤੋਂ ਬਾਅਦ ਕਲਪ੍ਰਿਟਸ ਦੇ ਖਿਲਾਫ ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹਦੀ ਇਨੀਸ਼ੀਏਸ਼ਨ ਹੁੰਦੀ ਹੀ FIR ਤੋਂ ਹੈ।
ਅਦਾਲਤ ਕੀ ਅਸੈਪਟ ਹੋ ਗਈ ਤੁਹਾਡੀ ਪਟੀਸ਼ਨ?
ਨਹੀਂ, ਹਜੇ ਪਟੀਸ਼ਨ ਅਸੀਂ ਫਾਈਲ ਕੀਤੀ ਹੈ। It will be listed during the ਜੋ ਪ੍ਰੋਸੈਸ ਹੈ, ਕਿਉਂਕਿ 29 ਨੂੰ ਕੇਸ ਲੱਗਿਆ ਹੋਇਆ ਮੇਨ, ਤੇ ਉਹ 29 ਨੂੰ ਕਨੈਕਟਡ ਮੈਟਰ ਲੱਗਿਆ, ਉਹਦੇ ਨਾਲ ਹੀ ਲੱਗੇਗੀ, ਇਕੱਠੇ ਲੱਗਣਗੇ।
ਅੱਛਾ, ਮੈਂ ਸਾਰੇ ਮੈਟਰ ਇਕੱਠੇ ਹੋਣਗੇ ਹੁਣ, ਠੀਕ ਹੈ। ਤਾਂ ਇੱਥੇ ਹਰਿੰਦਰਪਾਲ ਸਿੰਘ ਜੀ ਨੇ ਦੱਸਿਆ ਕਿ ਇਸ ਵਾਰ ਪਟੀਸ਼ਨ ਫਾਈਲ ਕੀਤੀ ਹੈ FIR ਦਰਜ ਕਰਨ ਵਾਸਤੇ, ਉਸ ਤੋਂ ਬਾਅਦ ਕਿਉਂ ਇਸਤੇਮਾਲ ਕੀਤਾ ਜਾ ਰਿਹਾ ਪੈਲਟਸ ਗਨ ਦਾ, ਕਿਉਂਕਿ ਕਸ਼ਮੀਰ ਦੇ ਵਿੱਚ ਜਦੋਂ ਹਾਈ ਕੋਰਟ ਦੀਆਂ ਟਿੱਪਣੀਆਂ ਆਈਆਂ ਸੀਗਾ, ਉਸ ਤੋਂ ਬਾਅਦ ਕਿਸੇ ਵੀ ਹਿੱਸੇ ਵਿੱਚ ਦੇਸ਼ ਦੇ ਅਜਿਹੀ ਗਨ ਯੂਜ਼ ਨਹੀਂ ਕੀਤੀ ਗਈ।
ਕੈਮਰਾ ਪਰਸਨ ਡਿੰਪੀ ਡੋਗਰਾ ਦੇ ਨਾਲ ਆਸ਼ੂ ਅਨੇਜਾ, living India news, Chandigarh.